1 ਤਰੀਕ ਨੂੰ ਹੋਣ ਜਾ ਰਹੀ ਹੈ ਤੇ ਪ੍ਰਸ਼ਾਸਨ ਦੇ ਕਿਵੇਂ ਦੇ ਇੰਤਜ਼ਾਮ ਨੇ, ਕਿਉਂਕਿ ਅੱਜ ਜਿਹੜਾ ਪ੍ਰਚਾਰ ਮੁਹਿੰਮ ਉਹ ਜਿਹੜੀ ਆ ਖਤਮ ਹੋ ਗਈ ਹੈ?
ਹਾਂਜੀ, ਪ੍ਰਸ਼ਾਸਨ ਨੇ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਆ। ਪਾਰਲੀਮੈਂਟਰੀ ਕਨਸਟੀਟੂਐਂਸੀ 10 ਫਿਰੋਜ਼ਪੁਰ ਵਿੱਚ 1903 ਬੂਥ ਨੇ, ਜਿਸ 'ਚ 16 ਲੱਖ ਵੋਟਰਸ ਜਿਹੜੇ 1 ਜੂਨ ਨੂੰ ਮਤਦਾਨ ਕਰਨਗੇ। ਤਾਂ ਮੇਰੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਤੇ ਆਰਓ ਫਿਰੋਜ਼ਪੁਰ ਵੱਲੋਂ ਇੱਕ ਬਹੁਤ ਹੀ ਜਿਹੜੀ ਹੈ ਅਪੀਲ ਹੈ ਸਾਰੇ ਵੋਟਰਸ ਨੂੰ ਵੀ ਆਪਾਂ 1 ਜੂਨ ਨੂੰ ਵੱਧ ਤੋਂ ਵੱਧ ਆ ਕੇ ਆਪਣਾ ਫ੍ਰੀ ਐਂਡ ਫੇਅਰ ਜਿਹੜਾ ਇਲੈਕਸ਼ਨ ਦੇ ਵਿੱਚ ਪਾਰਟਿਸਿਪੇਟ ਕਰੀਏ ਆਪਣਾ ਅਤੇ ਮਤਦਾਨ ਕਰੀਏ। ਤੇ ਇਹਦੇ ਵਿੱਚ ਮੇਨ ਜਿਹੜਾ ਰੋਲ ਆਪਣਾ ਹੋਊਗਾ ਵੀ ਹੀਟ ਵੇਵ ਨੂੰ ਮੁੱਖ ਰੱਖਦੇ ਹੋਏ ਮਾਰਨਿੰਗ ਦੇ ਵਿੱਚ ਆਪਾਂ ਪ੍ਰੈਫਰ ਕਰੀਏ ਕਿ VOTING ਜਿਹੜਾ ਵੱਧ ਤੋਂ ਵੱਧ ਕੀਤੀ ਜਾਵੇ, ਤਾਂ ਕਿ ਆਪਾਂ ਨੂੰ ਗਰਮੀ ਦੇ ਪ੍ਰਭਾਵ ਤੋਂ ਮੁਕਤੀ ਮਿਲੇ ਅਤੇ VOTING percentage, ਆਪਣਾ ਵੋਟਰ ਟਰਨਆਊਟ ਹੈ ਜਿਹੜਾ, ਉਹਨੂੰ ਵਧਾਇਆ ਜਾ ਸਕੇ ਪਿਛਲੇ ਇਲੈਕਸ਼ਨਸ ਨਾਲੋਂ।
ਸਰ, ਕਈ ਵਾਰੀ ਹੁੰਦਾ ਵੀ ਸੰਵੇਦਨਸ਼ੀਲ, ਅਤੀ ਸੰਵੇਦਨਸ਼ੀਲ ਜਿਹੜੇ ਹੁੰਦੇ ਬੂਥ ਸਰ, ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਕਾਫੀ ਥੋੜ੍ਹਾ ਟੈਂਸ ਰਹਿੰਦਾ। ਉਹਨਾਂ ਨੂੰ ਲੈ ਕੇ ਸਰ ਇੰਤਜ਼ਾਮ ਦੀ ਗੱਲ ਕੀਤੀ ਜਾਵੇ ਵੀ ਪੁਲਿਸ ਪ੍ਰਸ਼ਾਸਨ ਦੇ, ਕਿਉਂਕਿ ਅੰਡਰ ਤਾਂ ਤੁਹਾਡੇ ਚੱਲਣਾ ਸੀ।
ਕਿਵੇਂ?
ਸਰ, ਪੁਲਿਸ ਇੰਤਜ਼ਾਮ ਰਹਿੰਦੇ ਆ, ਕੋਈ ਸੰਵੇਦਨਸ਼ੀਲ, ਅਤੀ ਸੰਵੇਦਨਸ਼ੀਲ ਜਿਹੜੇ ਬੂਥ ਹੁੰਦੇ ਆ, ਪ੍ਰਸ਼ਾਸਨ ਨੂੰ ਕੀ ਰਿਪੋਰਟ ਸਮੇਂ-ਸਮੇਂ ਤੇ ਹੁੰਦੀ ਹੈ ਸਰ?
ਦੇਖੋ, ਉਹ ਸਾਡੀ ਜਿਹੜੀ ਵਲਨਰੇਬਿਲਟੀ ਮੈਪਿੰਗ ਹੋਈ ਹੁੰਦੀ ਹੈ। ਕ੍ਰਿਟੀਕਲ ਪੋਲਿੰਗ ਸਟੇਸ਼ਨ ਦੇ ਵਿੱਚ ਜਿਹੜਾ ਹੈਗਾ ਸੁਰੱਖਿਆ ਦੇ ਪੁਖਤਾ ਪ੍ਰਬੰਧ ਕਰਨ ਲਈ ਐਕਸਟਰਾ ਜਿਹੜਾ ਹੈਗਾ ਸਟਾਫ ਲਗਾਇਆ ਜਾਂਦਾ। ਸਿਕਿਉਰਿਟੀ ਦੇ ਪੂਰੇ ਪੁਖਤਾ ਪ੍ਰਬੰਧ ਹੋਣਗੇ। No nonsense would be tolerated and proper action would be taken if any issue is cropped up. And ਮੈਂ ਸਾਰੇ ਆਪਣਾ ਪਬਲਿਕ ਨੂੰ, ਇਲੈਕਟਰਸ ਨੂੰ ਅਪੀਲ ਕਰਦਾ ਕਿ ਆਪਣਾ ਜਿਹੜਾ ਮਤਦਾਨ ਕਰਨ ਜ਼ਰੂਰ ਆਉਣ ਤੇ ਕਿਸੇ ਵੀ ਚਿੰਤਾ ਤੋਂ ਮੁਕਤ ਆਉਣ, ਕਿਉਂਕਿ ਪ੍ਰਸ਼ਾਸਨ ਨੇ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਹਨ, ਨਾ ਕੇਵਲ ਸੰਵੇਦਨਸ਼ੀਲਤਾ ਨੂੰ ਲੈ ਕੇ ਬਲਕਿ ਹੀਟ ਵੇਵ ਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜਾ ਹੈਗਾ ਲੋਕਾਂ ਦੀ ਸੁਵਿਧਾ ਲਈ, ਆਪਣੇ ਵੋਟਰਸ ਦੀ ਸੁਵਿਧਾ ਲਈ ਪ੍ਰੋਪਰ ਇੰਤਜ਼ਾਮ ਕੀਤੇ ਗਏ ਹਨ।
ਸਰ, ਸਭ ਤੋਂ ਵੱਡਾ ਇੱਕ ਚੈਲੰਜ ਹੈਗਾ ਪ੍ਰਸ਼ਾਸਨ ਵਾਸਤੇ, ਕਿਉਂਕਿ ਦੂਜੇ ਜ਼ਿਲ੍ਹਿਆਂ 'ਚ ਵੇਖਿਆ ਗਿਆ ਵੀ ਵੋਟ ਪਰਸੈਂਟੇਜ ਬਹੁਤ ਘਟਿਆ, ਉਹਨੂੰ ਲੈ ਕੇ ਸਰ ਕਿਵੇਂ ਦੀ ਚਿੰਤਿਤ ਹੈ ਤੇ ਕਿਵੇਂ ਵਧਾਉਣ ਦੀ ਜਿਹੜੀ ਕੋਸ਼ਿਸ਼ ਹੈ?
ਬੇਸਿਕਲੀ ਜਿਹੜਾ ਪ੍ਰਸ਼ਾਸਨ ਹੈ, ਇਹ ਦੇਖਦਾ ਹੈ ਵੀ ਗਰਮੀਆਂ ਦਾ ਟਾਈਮ ਹੈ, ਵੋਟ ਪਰਸੈਂਟੇਜ ਘੱਟ ਨਾ ਹੋਵੇ। ਇਸ ਲਈ special heat wave management plan ਤਹਿਤ ਅਸੀਂ ਵਲੰਟੀਅਰਸ ਉੱਥੇ ਰੱਖੇ ਨੇ, ਸ਼ੇਡਸ ਦਾ ਪ੍ਰਬੰਧ ਕੀਤਾ ਹੈ। ਅਸੀਂ ਵਲੰਟੀਅਰਸ ਨੂੰ ਰਿਕੁਐਸਟ ਕਰਕੇ ਛਬੀਲ ਵਗੈਰਾ ਦਾ ਇੰਤਜ਼ਾਮ ਵੀ ਕਰ ਰਹੇ ਹਾਂ, ਤਾਂ ਕਿ ਜਿਹੜੇ ਵੀ ਵੋਟਰਸ ਆਉਣ, ਪਹਿਲੀ ਗੱਲ ਤਾਂ ਉਹਨਾਂ ਨੂੰ ਜ਼ਿਆਦਾ ਘੱਟ ਤੋਂ ਘੱਟ ਵੇਟ ਕਰਨੀ ਪਵੇ ਲਾਈਨਾਂ ਦੇ ਵਿੱਚ, ਅਤੇ ਜੇ ਲਾਈਨਾਂ 'ਚ ਵੇਟ ਕਰਨੀ ਪੈਂਦੀ ਹੈ ਤਾਂ ਉੱਥੇ ਪ੍ਰੋਪਰ ਉੱਥੇ ਹਵਾ ਦਾ ਪ੍ਰਬੰਧ, ਉੱਥੇ ਛਾਂ ਦਾ ਪ੍ਰਬੰਧ ਅਤੇ ਪ੍ਰੋਪਰ ਠੰਡੇ ਪਾਣੀ ਦਾ ਪ੍ਰਬੰਧ ਹੋਵੇਗਾ। ਤੇ ਜਿਹੜਾ ਹੈਗਾ ਇਸ ਤੋਂ ਇਲਾਵਾ ਜਿਹੜਾ ਹੈਗਾ ਉੱਥੇ ਜਿਹੜੇ ਆਪਣੀ ਟੀਮਸ ਲੱਗੀਆਂ, ਉਹ ਵੀ ਉਹਨਾਂ ਨੂੰ ਸਹਾਇਤਾ ਵਾਸਤੇ ਹੋਣਗੀਆਂ। ਉੱਥੇ ਵਲੰਟੀਅਰਸ ਹੋਣਗੇ ਉਹਨਾਂ ਨੂੰ ਪ੍ਰੋਪਰਲੀ ਗਾਈਡ ਕਰਨ ਵਾਸਤੇ, ਤਾਂ ਕਿ ਉਹਨਾਂ ਨੂੰ ਬਿਨਾਂ ਕਿਸੇ ਜਿਹੜਾ ਹੈਗਾ ਪ੍ਰੋਬਲਮ ਦੇ ਉਹ ਮਤਦਾਨ ਕਰ ਸਕਣ।
ਸਰ, 5 ਵਜੇ ਤੋਂ ਬਾਅਦ ਪ੍ਰੋਪਰ ਜਿਹੜਾ ਪ੍ਰਚਾਰ ਬੰਦ?
ਅੱਜ ਜਿਹੜਾ ਹੈਗਾ I think 6 ਵਜੇ ਤੋਂ ਬਾਅਦ ਜਿਹੜਾ ਹੈਗਾ ਪ੍ਰਚਾਰ ਬੰਦ ਹੈਗਾ ਤੇ ਉਹ ਜਿਹੜੇ ਵੀ ਆਪਣੀ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਨੇ, ਉਹ ਸਾਰੀ ਪਾਰਟੀਆਂ ਨੂੰ, ਸਾਰੇ ਕੈਂਡੀਡੇਟਸ ਨੂੰ ਉਸ ਬਾਰੇ ਇਨਫੋਰਮ ਕਰ ਦਿੱਤਾ ਗਿਆ ਹੈ ਤੇ ਮੈਨੂੰ ਉਮੀਦ ਹੈ ਸਾਰੇ ਉਸ ਨੂੰ ਫੋਲੋ ਕਰਨਗੇ ਅਤੇ ਆਪਣਾ ਜਿਹੜਾ ਹੈ ਕਿਸੇ ਵੀ ਮਾਡਲ ਕੋਡ ਆਫ ਕੰਡਕਟ the violation ਨਹੀਂ ਹੋਵੇਗੀ।
Thank you so much. ਸਭਾ ਚੁਣਾਵਾਂ ਦੀਆਂ ਜਿਹੜਾ ਆਖਰੀ ਗੇੜ ਵਿੱਚ ਹੋਣ ਵਾਲੀ VOTING ਹੈ, 1 ਤਰੀਕ ਨੂੰ ਜਿਹੜੀ ਹੋਣੀ ਆ, ਉਸ ਨੂੰ ਲੈ ਕੇ ਫਿਰੋਜ਼ਪੁਰ ਪ੍ਰਸ਼ਾਸਨ ਵੱਲੋਂ ਆਪਣੇ ਇੰਤਜ਼ਾਮ ਜਿਹੜੇ ਆ ਪੁਖਤਾ ਕਰ ਦਿੱਤੇ ਗਏ ਨੇ ਤੇ ਅੱਜ ਜਿਹੜੀ ਪ੍ਰਚਾਰ ਹੈਗੀ ਆ, ਉਹ ਵੀ ਜਿਹੜਾ ਅੱਜ 5 ਵਜੇ ਜਿਹੜਾ ਬੰਦ ਜਿਹੜਾ ਹੋ ਚੁੱਕਾ। ਤੇ ਉਸ ਤੋਂ ਬਾਅਦ ਜਿਹੜੀ ਆ ਕਿ ਰਾਜਨੀਤਿਕ ਜਿਹੜੇ ਪਾਰਟੀ ਆ, ਡੋਰ ਟੂ ਡੋਰ ਜਿਹੜੇ ਆ ਵੋਟਰਾਂ ਨੂੰ ਲੁਭਾ ਸਕਦੇ ਆ ਵੀ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ਾਂ ਕਰ ਸਕਦੇ ਆ, ਲੇਕਿਨ ਜਿਹੜੀਆਂ ਰੈਲੀਆਂ ਜਾਂ ਤੇ ਕੋਈ ਇੱਕ ਮਹੱਲੇ ਜਾਂ ਨੁੱਕੜਾਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਦਾ ਦੌਰ ਆ, ਉਹ ਅੱਜ 5 ਵਜੇ ਜਿਹੜਾ ਖਤਮ ਹੋ ਚੁੱਕਾ। ਡੀਸੀ ਵੱਲੋਂ, ਡਿਪਟੀ ਕਮਿਸ਼ਨਰ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਉਹ ਇਹ ਗੱਲ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਕਰੀਬ ਹਰ ਜਿਹੜਾ ਪੋਲਿੰਗ ਬੂਥ ਤੇ ਜਿਹੜੇ ਵੋਟਰ ਹੈ ਉਹ ਪਹੁੰਚਣ ਤੇ ਉਹਨਾਂ ਨੂੰ ਹਰ ਸਹੂਲਤ ਜਿਹੜੀ ਆ ਮੁਹੱਈਆ ਕਰਾਈ ਜਾਵੇ। ਕਰੀਬ 16 ਲੱਖ ਤੋਂ ਜ਼ਿਆਦਾ ਜਿਹੜੇ ਵੋਟਰ ਹੈ ਫਿਰੋਜ਼ਪੁਰ ਵਿੱਚ, ਉਹ ਲੋਕ ਸਭਾ ਚੁਣਾਵਾਂ ਵਿੱਚ ਆਪਣੀ ਜਿਹੜੀ VOTING ਦਾ ਅਧਿਕਾਰ ਦਾ ਜਿਹੜੀ ਵਰਤੋਂ ਉਹ ਕਰ ਸਕਦੇ ਆ, ਜਿਨ੍ਹਾਂ ਦੇ ਵਿੱਚ ਕਰੀਬ 88,000 ਤੋਂ 88,000 ਕਰੀਬ ਜਿਹੜੇ ਆ ਉਹ ਪੁਰਸ਼ ਵੋਟਰ ਨੇ ਤੇ 79,000 ਦੇ ਕਰੀਬ ਜਿਹੜੇ ਮਹਿਲਾ ਵੋਟਰ ਨੇ, ਜਿਹੜੇ ਆਪਣੇ VOTING ਅਧਿਕਾਰ ਦਾ ਜਿਹੜਾ ਇਸਤੇਮਾਲ ਕਰਨਗੇ। ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ ਲਗਾਤਾਰ ਵੀ ਵੱਧ ਚੜ੍ਹ ਕੇ ਜਿਹੜੀ VOTING ਕੀਤੀ ਜਾਵੇ। ਗਰਮੀ ਦੇ ਰਹਿੰਦੇ ਸਵੇਰੇ, ਸ਼ਾਮ ਜਾਂ ਦੁਪਹਿਰੇ ਵੀ ਜੇ ਅਗਰ ਉੱਥੇ ਵੋਟਰ ਪਹੁੰਚਦੇ ਆ ਤਾਂ ਉਹਨਾਂ ਵਾਸਤੇ ਪਾਣੀ ਦਾ ਇੰਤਜ਼ਾਮ, ਪੱਖਿਆਂ ਦਾ ਤੇ ਕੂਲਰਾਂ ਦਾ ਇੰਤਜ਼ਾਮ ਵੀ ਜਿਹੜਾ ਉਹ ਕੀਤਾ ਗਿਆ, ਵੀ ਹਰ ਜਿਹੜੇ ਇੰਤਜ਼ਾਮ ਹੈ ਉਹ ਪੋਲਿੰਗ ਬੂਥਾਂ 'ਤੇ ਕੀਤੇ ਗਏ ਨੇ। ਕਰੀਬ 1903 ਜਿਹੜੇ ਆ ਉਹ ਪੋਲਿੰਗ ਬੂਥ ਜਿਹੜੇ ਬਣਾਏ ਗਏ ਨੇ, ਜੋ VOTING ਦੇ ਅਧਿਕਾਰ ਲਈ ਜਿਹੜੇ ਲੋਕ ਘਰੋਂ ਆਪਣੇ ਨਿਕਲਣਗੇ, ਉੱਥੇ ਪਹੁੰਚ ਕੇ ਤੇ ਆਪਣੀ ਜਿਹੜੀ VOTING ਦਾ ਇਸਤੇਮਾਲ ਜਿਹੜਾ ਉਹ ਕਰ ਸਕਦੇ ਆ। ਵੀ ਕਹਿ ਸਕਦੇ ਆ ਵੀ 1 ਤਰੀਕ ਨੂੰ ਜਿਹੜੀ ਹੋਣ ਵਾਲੀ VOTING ਦੀ ਹੈਗੀ ਆ, ਉਸ ਨੂੰ ਲੈ ਕੇ ਪ੍ਰਸ਼ਾਸਨ ਪੱਬਾਂ ਭਾਰ ਦਿਖਾਈ ਦੇ ਰਿਹਾ ਤੇ ਪੂਰੇ ਜਿਹੜੇ ਇੰਤਜ਼ਾਮ ਹੈ ਉਹਦੇ ਕੀਤੇ ਜਾ ਰਹੇ ਆ। ਤੇ ਲੋਕਾਂ ਨੂੰ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ, ਚਾਹੇ ਆਪਣੇ ਵੱਲੋਂ ਪ੍ਰਸ਼ਾਸਨ ਕਰਦਾ ਹੋਵੇ, ਚਾਹੇ ਮੀਡੀਆ ਰਾਹੀਂ ਅਪੀਲ ਕਰਦਾ ਹੋਵੇ, ਵੀ ਲੋਕ ਜਿਹੜੇ ਆ ਵੱਧ ਤੋਂ ਵੱਧ ਜਿਹੜੇ ਆਪਣੇ VOTING ਦਾ ਅਧਿਕਾਰ ਦੀ ਵਰਤੋਂ ਕਰਨ, ਤਾਂ ਜੋ ਜਿਹੜੀ ਲੋਕ ਸਭਾ ਦੇ ਵਿੱਚ ਜਿਹੜੇ ਉਮੀਦਵਾਰ ਆ ਉਹ ਚੁਣ ਕੇ ਜਾਣ ਤੇ ਉਹਨਾਂ ਦੀ ਆਵਾਜ਼ ਨੂੰ ਜਿਹੜਾ ਉਹ ਬੁਲੰਦ ਕਰ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और WhatsApp channel पर।